ਇਹ ਬਾਈ ਦੇਸੀ ਘਿਓ ਹੁੰਦਾ ਕਿ ਕੁਛ ਹੋਰ ਹੀ?
ਗਗਨ ਘਿਓ
ਗਗਨ ਘਿਓ। ਘਿਓ। ਇਹ ਬਾਈ ਵਾਹਵਾ ਫੇਮਸ ਹੈ।
ਬਈ YouTube ਤੇ ਪਾ ਦਈਏ ਵੀਡੀਓ।
ਜੋ ਮਰਜ਼ੀ ਪਾ ਲਓ।
ਬਾਈਆਂ ਨੂੰ ਵੀ, ਬਾਈਆਂ ਦੇ ਵਧੀਆ ਕਿ ਮਸ਼ਹੂਰੀ ਹੋਊਗੀ ਹਨਾ। ਅੱਜ ਆਪਾਂ CHAP ਖਾਣ ਲੱਗਿਆ ਬਾਈ ਇੱਥੋਂ। ਆ ਬਾਈ ਦਾ ਰੇਹੜੀ ਦਾ ਨਾਮ ਲਿਆ ਵਿਖਾ ਇਹਨਾਂ ਦਾ, ਪੰਕਜ ਕੀ CHAP।
ਬਾਈ ਕੀ ਨਾਂ ਹੈਗਾ?
ਪੰਕਜ ਜੀ ਵੈਜ CHAP ਰੋਲ,
ਤੇ ਲੋਕੇਸ਼ਨ ਦੱਸ ਦਿਓ ਆਪਦੀ।
ਘੋੜਾ ਚੌਕ।
ਘੋੜਾ ਚੌਂਕ, ਬਲਵੀਰ ਸਕੂਲ ਦੇ ਕੋਲੇ, ਫਰੀਦਕੋਟ।
ਫਰੀਦਕੋਟ।
ਲੋਕੇਸ਼ਨ ਵਿਖਾ ਦੇ ਬਾਈ ਨੂੰ ਮਾੜੀ ਆ, ਇੱਧਰ ਪਾਸੇ ਆਸੇ ਮਾਰ ਦੇ। ਆ ਬਈ ਘੋੜਾ ਚੌਂਕ ਕੋਲੇ ਆ, ਇੱਧਰ ਬਲਵੀਰ ਸਕੂਲ ਆ। ਕਿਵੇਂ
ਮਾਮੇ ਵੀ ਖੜੇ ਉਧਰ।
ਮਾਮੇ ਖੜੇ ਰਹੇ ਖੜੇ, ਕੋਈ ਨਾ। ਆਹ ਸੇਫ ਵੇ ਵਾਲਿਆਂ ਦੇ ਕੋਲੇ, ਸੇਫ ਵੇ ਸੈਂਟਰ ਆ ਇਹਨਾਂ ਦੇ ਕੋਲੇ ਆ ਜਮਾਂ। ਵਿਖਾ ਬਾਈ,
ਆਹ ਵੇਖੋ ਬਈ ਆਪਣੀ ਚਾਂਪ ਲੱਗਦੀ ਪਈ ਆ, ਬਾਈ ਬਣਾਈ ਜਾਂਦਾ ਗਗਨ ਘਿਓ ਦੇ ਵਿੱਚ। ਗਗਨ ਘਿਓ ਹੈ ਨਾ ਬਈ?
ਬਾਈ CHAP ਬਣਾ ਰਿਹਾ, ਬਹੁਤ ਸਫਾਈ ਸਫੂਈ ਆ ਬਾਈਆਂ ਦੀ। ਪਾਸੇ ਤੋਂ ਵਿਖਾ ਦੇ ਰੇਹੜੀ ਘੁੰਮ ਕੇ,
ਲੈ ਦਿਖਾ ਤੇ ਦਿੱਤੀ ਆ ਕਿ ਅੱਗੋਂ ਐਡਰੈਸ ਵੀ ਦਿਖਾਵਾਂ?
ਉਹ ਐਡਰੈਸ ਅਡਰੂਸ ਸਾਰਾ ਕੁਝ ਵਿਖਾ।
ਆ ਬਈ ਐਡਰੈਸ ਆ ਪੰਕਜ, ਸੌ ਪਰਸੈਂਟ ਵੈਜ।
ਆਇਓ ਮਿੱਤਰੋ, ਜੇ ਖਾਣਾ ਤਾਂ ਕਿਸੇ ਨੇ, ਬਹੁਤ ਸਫਾਈ ਆ, ਵਧੀਆ ਬਣਾਉਂਦੇ ਆ ਬਾਈ। ਅੱਜ ਚੈੱਕ ਕਰਾਂਗੇ। ਬਾਈ ਸਪੈਸ਼ਲ ਸੱਦੇ ਵੀਡੀਓ ਬਣਾਉਣ ਲਈ, ਫ੍ਰੀ ਚ ਖਵਾਉਣਗੇ।
ਆ ਬਾਈ ਨੇ ਸਪੈਸ਼ਲ ਸੱਦਿਆ ਗੋਰੇ ਨੂੰ ਫ੍ਰੀ ਚ, ਕਹਿੰਦਾ ਬਾਈ ਕਹਿੰਦਾ ਖਵਾਊਂਗਾ। ਤੇ ਉਧਰ ਚਲਾਨ ਵੀ ਕੱਟੀ ਜਾਂਦੇ ਆ।
ਇਹਦੇ ਵਿੱਚ ਪਾਉਂਦੇ ਹੁੰਦੇ ਬਈ। ਆ ਦਿਖਾ ਕਿਵੇਂ ਬਣਦੀ ਆ। ਫੋਨ ਨਾ ਤਵੇ ਤੇ ਰਾੜ ਦੀ ਕਿਤੇ,
ਨਹੀਂ ਫੋਨ
ਸਪਾਈਸੀ ਨਾਰਮਲ ਵੀ।
ਨਾਰਮਲ ਹੀ ਰੱਖੀ ਬਈ।
ਨਾਰਮਲ ਰੱਖੀ ਭਰਾਵਾ। ਇਹ ਕਿੰਨੇ? ਇਹ ਇੱਕ ਸੌ ਦਾ।
ਨਹੀਂ ਆ ਵੀ ਇੱਕ ਆਪਣੀ ਆ।
ਹਾਂਜੀ, ਡਬਲ ਚ ਡਬਲ ਚਾਪ।
ਅੱਛਾ, ਡਬਲ ਚਾਪ ਇਹ ਸੌ ਦਾ ਬਣੂਗਾ।
ਹਾਂਜੀ,
ਅੱਛਾ ਅੱਛਾ।
ਤੇ ਆਹ ਬਈ
ਇਹ ਮਲਾਈ ਹੈ ਜੀ।
ਇਹ ਹੋਰ ਕਿਸੇ ਦੀ ਆ ਗਾਹਕ ਦੀ?
ਹਾਂਜੀ,
ਅੱਛਾ ਬਈ ਆ ਇੱਕ ਰੋਲ ਹੁੰਦਾ ਵਾ, ਠੀਕ ਹੈ।
ਇਹ ਅੱਧੋ ਅੱਧ ਹੀ ਕਰ ਦਿੰਦਾ ਕਿ ਨਹੀਂ ਹੋਣਾ? ਇਹ
ਕਰ ਦਿੰਦੇ ਜੀ, ਜਿਵੇਂ ਤੁਸੀਂ ਕਹੋਗੇ।
ਕੰਮ ਚੱਲਦਾ ਹੁਣ ਮੈਂ ਇੱਕ ਕਰਨ ਲੱਗੇ ਆ,
ਮਾੜਾ ਦੱਸ ਦੇ ਕਿਵੇਂ ਲੱਗਾ ਤੈਨੂੰ।
ਜ਼ਰੂਰ ਦੱਸਾਂਗੇ। ਲੈ ਮਿੱਤਰੋ, ਤੁਹਾਡੇ ਮੂੰਹ 'ਚ ਤਾਂ ਨਹੀਂ ਪਾਣੀ ਆ ਰਿਹਾ?
ਕਿਵੇਂ ਆ?
ਬਹੁਤ ਸਵਾਦ ਆ ਬਈ,
ਤੇ ਬਾਈ ਜਿਹਨੇ ਜਿਹਨੇ ਖਾਣੀ ਆ ਇਹ ਚੀਜ਼ਾਂ ਇੱਥੇ ਆ ਸਕਦਾ ਵਾ, ਬਾਕੀ ਤੁਹਾਨੂੰ ਐਡਰੈਸ ਦੇਦਾ ਵਾ ਤੇ ਆ ਪੰਕਜ ਬਾਈ ਕੋਲੇ ਆ ਸਕਦਾ, ਇਹ ਤੋਂ ਖਾ ਸਕਦੇ ਹੋ। ਸ਼ਾਇਦ ਘੋੜਾ ਚੌਂਕ ਦੇ ਬਿਲਕੁਲ ਸਾਹਮਣੇ ਇੱਧਰ।
ਬਹੁਤ ਸਵਾਦ ਆ ਬਈ, ਬਹੁਤ ਸਵਾਦ ਆ, ਬਹੁਤ ਵਧੀਆ।
ਚਲੋ ਠੀਕ ਆ ਮਿੱਤਰੋ, ਮਿਲਦੇ ਆ ਫਿਰ ਕਿਸੇ ਹੋਰ ਵਲੌਗ ਦੇ ਵਿੱਚ ਤੇ ਬਾਕੀ ਨਵੇਂ ਵਲੌਗ ਦੇ ਵਿੱਚ ਮਿਲਦੇ ਆ। ਇੱਥੋਂ ਤੱਕ ਹੀ ਆਪਣਾ ਅੱਜ ਦਾ ਵਲੌਗ ਹੈਗਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ।